ਉਹ ਬਾਈ ਕੀ ਹਾਲ ਨੇ?
ਠੀਕ ਆ ਜੀ।
ਇਹ ਵੀਰੇ ਦੀ ਸ਼ਾਇਦ ਤੁਹਾਨੂੰ ਪਹਿਚਾਣ ਉਸ ਤਰੀਕੇ ਨਾਲ ਨਾ ਹੋਵੇ, ਮੈਂ ਤੁਹਾਡੇ ਨਾਲ ਸਾਂਝ ਪਾਵਾਂ। ਵੀਰੇ ਪਿੰਡ ਕਿਹੜਾ? ਪਿੰਡ ਕਿਹੜਾ? ਰੋਣਾ ਨਹੀਂ। ਪਿੰਡ ਕਿਹੜਾ? ਪਿੰਡ ਕਿਹੜਾ ਤੇਰਾ?
ਸੂਜਾਪੁਰ।
ਸੂਜਾਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਸ਼ਹੀਦ ਭਗਤ ਸਿੰਘ ਨਗਰ।
ਅੱਜ ਮੇਰਾ ਵੀਰਾ ਬਿਲਕੁਲ ਠੀਕ ਆ, ਇੱਥੇ ਆ ਕੇ ਸਾਡੇ ਨਾਲ ਵੀ ਸੇਵਾ 'ਚ ਹੱਥ ਵਟਾਉਂਦਾ ਵਾ ਵੀਰਾ। ਜਦੋਂ ਲੈ ਕੇ ਆਏ ਸੀ ਬਾਈ ਤੋਂ ਪਿੰਡ ਵੀ ਡਰਦਾ ਸੀ, ਕੋਠੇ ਤੇ ਤੀਜੀ ਮੰਜ਼ਲ ਤੇ ਖੜਾ ਸੀ, ਕਿਰਪਾਨ ਕੱਢੀ ਹੋਈ ਸੀ ਹੱਥ 'ਚ, ਸਾਰੇ ਪਿੰਡ ਨੂੰ ਗਾਲਾਂ ਕੱਢ ਰਿਹਾ ਸੀ ਗੁੱਸੇ 'ਚ, ਕਿਉਂਕਿ ਵੀਰੇ ਨੂੰ ਸੋਝੀ ਨਹੀਂ ਸੀ, ਵੀਰੇ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਮੈਂ ਕੀ ਕਰਨਾ। ਕੌਣ ਆਇਆ ਨਾਲ?
ਭੈਣ ਵਾ, ਜੀਜਾ ਜੀ ਹੋਣੀ ਆ, ਮਾਮੀ ਹੈ, ਭਰਾ ਵਾ।
ਅੱਜ ਹੀ ਮੈਂ ਇੱਕ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ, ਇੱਕ ਮਾਂ ਰੋ ਰਹੀ ਸੀ, ਕਹਿੰਦੇ ਮੇਰੇ ਪੁੱਤ ਦੇ ਵਿੱਚ ਗੁੱਸਾ ਜ਼ਿਆਦਾ ਸੀ, ਉਹਦਾ ਪਿਓ ਵੀ ਥੋੜਾ ਸਿੱਧਾ ਸੀ ਇਦਾਂ ਹੀ, ਉਹ ਵੀ ਮੰਜੇ ਤੇ ਬੈਠਾ। ਮੈਂ ਕਿਸੇ ਬਾਬੇ ਦੇ ਡੇਰੇ ਤੇ ਚਲੇ ਗਈ, ਉਹਨੂੰ ਕਿਹਾ ਵੀ ਮੇਰਾ ਮੁੰਡਾ ਠੀਕ ਨਹੀਂ ਹੈਗਾ। ਉਹ ਕਹਿੰਦਾ ਮੈਂ ਆਉਣਾ ਘਰੇ, ਆਪਾਂ ਪ੍ਰਾਰਥਨਾ ਕਰਕੇ ਉਹਨੂੰ ਠੀਕ ਕਰ ਲਾਂਗੇ। ਉਹਨਾਂ ਨੇ ਆ ਕੇ ਦੱਸਿਆ ਵੀ ਇਹਦੇ ਅੰਦਰ ਕੋਈ ਜਿੰਨ, ਇਹਦੇ ਅੰਦਰ ਕੋਈ ਰਾਖਸ਼ ਹੈ, ਇਹਦੇ ਅੰਦਰ ਕੋਈ ਵੱਡਾ ਪ੍ਰੇਤ ਆਤਮਾ ਵਾ। ਉਹਨਾਂ ਨੇ ਕੁੱਟਣਾ ਸ਼ੁਰੂ ਕਰਤਾ, 2-3 ਬਾਬੇ ਹੋਰ ਆ ਗਏ, ਉਹਨਾਂ ਨੇ ਕੁੱਟ-ਕੁੱਟ ਕੇ ਨੀਲਾ ਕਰਤਾ ਮੁੰਡਾ ਮੇਰਾ। 4 ਦਿਨਾਂ ਬਾਅਦ ਉਹ ਮੁੰਡੇ ਦੀ ਮੌਤ ਹੋ ਗਈ। ਜਿੰਨ ਕੱਢਦੇ ਸੀ ਉਹਦੇ ਅੰਦਰੋਂ, ਉਹਦੇ ਅੰਦਰੋਂ ਭੂਤ ਕੱਢ ਰਹੇ ਸੀ। ਅਸਲ 'ਚ ਉਹਨਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਿੰਨ ਭੂਤ ਤੁਹਾਡੇ ਅੰਦਰ ਵੜੇ ਹੋਏ ਆ। ਉਹ ਬੰਦਾ ਤਾਂ ਦਿਮਾਗੀ ਬਿਮਾਰੀ ਤੋਂ ਪੀੜਤ ਸੀ ਜਿਹੜੀ ਉਹਦੇ ਬਾਪ ਤੋਂ ਮਿਲੀ ਆ ਉਹਨੂੰ। ਜਿਵੇਂ ਕਿਸੇ ਨੂੰ ਸ਼ੂਗਰ ਹੁੰਦਾ, ਬਲੱਡ ਪ੍ਰੈਸ਼ਰ ਵੱਧਦਾ, ਤੁਹਾਡੇ ਫਾਦਰ ਸਾਹਿਬ ਨੂੰ ਆ ਤਾਂ ਤੁਹਾਨੂੰ ਵੀ ਹੋ ਸਕਦਾ। ਉਵੇਂ ਹੀ ਜੇ ਤੁਹਾਡੇ ਮਾਂ ਪਿਓ, ਦਾਦਾ ਦਾਦੀ, ਨਾਨਾ ਨਾਨੀ, ਮਾਸੀ, ਭੂਆ, ਚਾਚਾ ਤਾਇਆ, ਮਾਮਾ, ਇਹ ਜਿਹੜੇ ਤੁਹਾਡੇ ਖੂਨ ਦੇ ਰਿਸ਼ਤੇ ਨੇ, ਉਹਨਾਂ ਦੇ ਵਿੱਚੋਂ ਕੋਈ ਦਿਮਾਗੀ ਸਮੱਸਿਆ ਦੇ ਨਾਲ ਜੂਝ ਰਿਹਾ ਤਾਂ ਹੋ ਸਕਦਾ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਵੀ ਉਹ ਪ੍ਰੋਬਲਮ ਆ ਜਾਵੇ। ਆਹ ਕੰਮ ਨਾ ਕਰਿਆ ਕਰੋ। ਮੈਨੂੰ ਪੈਰੀਂ ਹੱਥ ਨਹੀਂ ਬਾਪੂ ਲਾਉਣੀ, ਮੈਂ ਕਲਯੁਗੀ ਪਾਪੀ ਬੰਦਾ, ਮੇਰੀ ਤਾਂ ਮਹਾਰਾਜ ਨੇ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦੀ ਡਿਊਟੀ ਲਾਈ ਹੈ। ਮੈਂ ਕੁਛ ਨਹੀਂ ਕਰਦਾ ਬਾਪੂ, ਮੈਂ ਤਾਂ ਆਪ ਰੋਟੀ ਇੱਥੋਂ ਖਾਂਦਾ ਇਹਨਾਂ ਦੇ ਹੱਥੋਂ, ਠੀਕ ਹੈ, ਜਿਹੜੀ ਸੰਗਤ ਦੇ ਕੇ ਜਾਂਦੀ ਮੈਂ ਤਾਂ ਉਹਨਾਂ ਦੇ ਵਿੱਚੋਂ ਹੀ ਆ ਕੱਪੜੇ ਕੁੱਪੜੇ ਪਾਈ ਜਾਂਦਾ ਬਾਪੂ। ਮੇਰੇ ਪੈਰੀਂ ਹੱਥ ਨਹੀਂ ਲਾਉਣੇ ਕਿਸੇ ਨੇ। ਕਿਵੇਂ ਆ ਹੁਣ ਕੁੜੀ?
ਹਾਂ, ਦੂਸਰਾ ਚੱਕਰ ਹੈ।
ਕਿੱਥੋਂ ਆਏ ਹੋ?
ਯੂਪੀ।
ਯੂਪੀ ਤੋਂ ਆਏ ਹੋ? ਦੂਜੀ ਵਾਰੀ ਆਏ ਹੋ? ਕੋਈ ਨਾ, ਫਰਕ ਪਊਗਾ, ਵਾਹਿਗੁਰੂ ਮਿਹਰ ਕਰਨ। ਕੀ ਨਾਂ ਪੁੱਤ ਤੇਰਾ? ਤੇਰਾ ਨਾਂ ਕੀ ਹੈ ਪੁੱਤ?
ਬੋਲ ਬੋਲ। ਰਾਜਵਿੰਦਰ ਹੈ।
ਕਿੰਨਾ ਪੜ੍ਹੀ ਹੈ ਇਹ?
10ਵੀਂ।
ਓਕੇ। ਤੁਹਾਡੇ ਪਰਿਵਾਰ ਚ ਕਿਹਨੂੰ ਸੀ ਸਮੱਸਿਆ ਦਿਮਾਗ ਦੀ ਪਹਿਲਾਂ? ਨਾਨਕਿਆਂ ਚ ਇਹਦੇ?
ਕਿਸੇ ਕਿਸੇ ਨਹੀਂ।
ਮਾਮੇ ਨੂੰ? ਮਾਸੀ ਨੂੰ? ਨਾਨੇ ਨਾਨੀ ਨੂੰ?
ਕਿਸੇ ਨੂੰ।
ਕੋਈ ਗੱਲ ਨਹੀਂ, ਠੀਕ ਹੋ ਜੂ, ਫਿਕਰ ਨਾ ਕਰੋ। ਜਸਵਿੰਦਰ ਠੀਕ ਹੋ ਜਾਣਾ ਤੂੰ ਬਿਲਕੁਲ। ਰਾਜਵਿੰਦਰ ਖੜੋ, ਕੋਈ ਨਾ, ਚੱਲੋ ਉੱਥੇ ਲਓ ਦਵਾਈ। ਤੇ ਅੱਜ ਆਪਾਂ ਹੁਣ ਹਰ ਵਾਰ ਦੀ ਤਰ੍ਹਾਂ ਗੁਰੂ ਕੇ ਲੰਗਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮਹਾਰਾਜ ਦਾ ਓਟ ਆਸਰਾ ਲੈਂਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਘਰ ਦੇ ਵਿੱਚ। ਇਦਾਂ ਜੇ ਗੱਲ ਕਰੀਏ ਰਿਪੀਟ ਦਵਾਈਆਂ 1137 ਟੋਟਲ ਮੈਂਬਰਾਂ ਨੂੰ ਇਸ ਵਾਰ ਰਿਪੀਟ ਦਵਾਈਆਂ ਕਰ ਰਹੇ ਹਾਂ। ਇੱਕ ਮੇਰੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਬਿਨਾਂ ਰਜਿਸਟ੍ਰੇਸ਼ਨ ਤੋਂ ਨਾ ਆਇਆ ਕਰੋ। ਫੋਨ ਕਰਕੇ ਸਾਡੇ ਨੰਬਰ ਤੇ 0161 52 00071 ਸਾਤੋਂ ਟੋਕਨ ਲੈਣਾ ਪਹਿਲਾਂ ਤੁਸੀਂ, ਤੁਹਾਡੀ ਰਜਿਸਟ੍ਰੇਸ਼ਨ ਹੋ ਜਾਊਗੀ, ਫੇਰ ਆ ਕੇ ਤੁਸੀਂ ਇੱਥੋਂ ਦਵਾਈ ਲੈ ਸਕਦੇ ਹੋ। ਜਿਹੜੇ ਭੈਣ ਭਰਾ ਬਿਨਾਂ ਰਜਿਸਟ੍ਰੇਸ਼ਨ ਤੋਂ ਆਉਂਦੇ ਨੇ, ਉਹਨਾਂ ਨੂੰ ਸਾਨੂੰ ਇੱਥੋਂ ਵਾਪਸ ਭੇਜਣਾ ਪੈਂਦਾ, ਤਾਂ ਬੜਾ ਦੁੱਖ ਲੱਗਦਾ। ਜਾਂ ਕੋਈ ਦੂਰੋਂ ਆਇਆ ਹੁੰਦਾ, ਉਹਨੂੰ ਇੱਥੇ ਰੱਖਣਾ ਪੈਂਦਾ ਫਿਰ ਇੱਕ ਦਿਨ, ਵੀ ਦੂਸਰੇ ਦਿਨ ਚੈੱਕਅਪ ਕਰਾ ਕੇ ਦਵਾਈ ਦਵਾ ਦਾਂਗੇ। ਪਰ ਤੁਸੀਂ ਬਿਨਾਂ ਰਜਿਸਟ੍ਰੇਸ਼ਨ ਤੋਂ ਨਾ ਆਇਆ ਕਰੋ, ਤਾਂ ਜੋ ਡਾਕਟਰਾਂ ਨੂੰ ਵੀ, ਸਾਡੀ ਟੀਮ ਨੂੰ ਵੀ ਸੁਵਿਧਾ ਰਵੇ। ਔਰ ਨਵੇਂ ਮਰੀਜ਼ਾਂ ਦੀ ਦਵਾਈਆਂ ਜਿਹੜੀਆਂ ਪ੍ਰਸ਼ਾਦ ਦੇ ਰੂਪ 'ਚ, ਲੰਗਰ ਦੇ ਰੂਪ 'ਚ ਲੈ ਕੇ ਜਾਂਦੇ ਨੇ ਭੈਣ ਭਰਾ, ਥੋੜਾ ਭਰੋਸਾ ਰੱਖਿਆ ਕਰੋ, ਥੋੜਾ ਸਬਰ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਲੰਗਰ ਆ, ਇਹ ਸਬਰ ਨਾਲ, ਭਰੋਸੇ ਨਾਲ, ਸਬਰ ਤੇ ਸੰਤੋਖ ਨਾਲ ਤੁਹਾਡਾ ਧੀ ਪੁੱਤ ਭੈਣ ਭਰਾ ਠੀਕ ਹੋਊਗਾ, ਮਾਂ ਪਿਓ ਠੀਕ ਹੋਊਗਾ।